ਬਾਈ ਮੋਟਰ ਡਿੱਗੀ ਹੋਈ ਐ। ਪਹਿਲਾਂ ਤਾਂ ਕੈਮਰਾ ਪਾ ਕੇ ਵਿੱਚ ਚੈੱਕ ਕਰ ਲਈ ਵੀ ਮੋਟਰ ਇੱਕ ਸੌ ਵੀਹ ਫੁੱਟ ਤੇ ਥੱਲੇ ਡਿੱਗੀ ਪਈ ਐ। ਉਦੋਂ ਬਾਅਦ ਟੈਬਲੇਟ ਦੇ ਵਿੱਚ ਸਮਾਰ ਕੇ ਚੰਗੀ ਤਰ੍ਹਾਂ ਚੈੱਕ ਕਰ ਲਈ ਵੀ ਕਿੱਥੇ ਕਿਵੇਂ ਡਾਟ ਲਾਉਣੀ ਆ, ਕਿਵੇਂ ਅੰਦਰੋਂ ਖਿੱਚਣੀ ਹੈਗੀ। ਉਸ ਤੋਂ ਬਾਅਦ ਲਗਭਗ ਵੀ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਹੀ ਇਹਨਾਂ ਨੇ ਰਾੜਾਂ ਪਾ ਕੇ ਮੋਟਰ ਥੱਲੋਂ ਚੱਕ ਲਈ। ਦੇਖੋ ਡਰਾਈਵਰੀ ਤਾਂ ਆ ਰਹੀ ਹੈ। ਮਿੰਟ ਦਸ ਦੇ ਪੰਜ ਚਾਰ ਦੇ ਮਿੰਟਾਂ ਦੇ ਵਿੱਚ ਵਿੱਚ ਆ ਮੋਟਰ ਬਾਹਰੇ ਕੱਢ ਲਿਆਉਣਗੇ। ਚੈੱਕ ਕਰੋ ਤੇ ਹੁਣ ਮੋਟਰ ਕੱਢ ਲਿਆ ਤੀ, ਸਾਰੀ ਗੱਲਬਾਤ ਬਾਈਆਂ ਨਾਲ ਕਰਾਵਾਂਗੇ।
ਲੈ ਵੀ ਦੋਸਤੋ, ਕੱਢਤੀ ਮੋਟਰ ਬਾਈਆਂ ਨੇ, ਚੈੱਕ ਕਰੋ। ਫੋਰਮੈਨ ਨੂੰ ਤਾਂ ਖੜਾ ਲਵੇ। ਫੋਰਮੈਨ ਨੂੰ ਉਹਦੇ ਬਸ। ਲੈ ਦੋਸਤੋ, ਆਪਾਂ ਨਾ ਪਿੰਡ ਤਰੌੜੇ ਮੋਟਰ ਬਾਈਆਂ ਦੀ ਡਿੱਗ ਗਈ ਸੀ ਉੱਪਰੋਂ, ਡਰਾਈਵਰੀ ਟੁੱਟ ਗਈ ਸੀ, ਤੁਸੀਂ ਚੈੱਕ ਕਰ ਲਓ।
ਕੀ ਨਾਮ ਹੈ?
ਤੇ ਦੋ ਸੌ ਫੁੱਟ ਤੇ ਥੱਲੇ ਜਾ ਕੇ ਡਿੱਗ ਗਈ ਸੀਗੀ ਤੇ ਕੰਮ ਸਿਰੇ ਚਾੜਿਆ, ਕੱਢੀ ਆ ਬਾਹਰ। ਤੇ ਆਪਾਂ ਤੁਹਾਡੀ ਬਾਬਾ ਜੀ ਨਾਲ ਗੱਲ ਕਰਾਉਣੇ ਆ, ਜਿਹੜੇ ਬਾਬਾ ਜੀ ਦੀ ਮੋਟਰ ਡਿੱਗੀ ਸੀ ਉਹਦੇ ਨਾਲ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂ ਜੀ ਹਾਂ।
ਕਿਹੜਾ?
ਕਹਿੰਦੀ ਇਹ ਨਾ ਤਾਰੀ ਨਹੀਂ ਹੁੰਦੇ।
ਅੱਛਾ,
ਦੋ ਦੋ ਤਿੰਨ ਲੱਖ ਦਾ ਫਾਇਦਾ ਕਰਤਾ ਸਾਡਾ।
ਦੋ ਤਿੰਨ ਲੱਖ ਦਾ ਫਾਇਦਾ ਕਰਤਾ,
ਹਾਂ, ਨਹੀਂ ਕੋਈ ਬੋਰ ਨਾ ਪਾ ਕਰਵਾਉਣਾ ਪੈਂਦਾ ਸਾਨੂੰ।
ਖੋਸਾ ਹੁਣ ਪੂਰਾ।
ਪੂਰੇ ਖੁਸ਼। ਇਹ ਤੋਂ ਕਰਾਓ ਕੰਮ, ਇਹਦੇ ਕਰਾਉਣਾ ਹੈ।
ਕੀ ਨੇ ਕੀ ਤੋਂ ਕਰਾਓ?
ਤਾਰੀ ਤੋਂ।
ਤਾਰੀ ਦੀ ਕਲਾਕਾਰੀ ਨੂੰ ਮੰਨ ਗਿਆ।
ਆ ਫੁੱਲ।
ਅੱਛਾ
ਹਾਂ, ਨਾ ਟਾਈਮ ਕਿਹੜਾ ਲੈ ਔਰ ਆ ਤੇਰੇ ਸਾਹਮਣੇ ਦਸ ਗਿਆਰਾਂ ਵਜੇ ਆਇਆ ਸੀ, ਆਹੋ ਕਰਤੀ।
ਅੱਛਾ ਜੀ, ਠੀਕ ਆ ਠੀਕ ਆ
ਔਰ ਇਹ ਤੋਂ ਵਧੀਆ ਬੰਦਾ ਨਹੀਂ ਕੋਈ ਮਿਲਦਾ।
ਠੀਕ ਆ। ਕਿਹੜੀ ਯੂਨੀਅਨ ਦਾ ਪ੍ਰਧਾਨ ਹੈ?
ਮੈਂ ਉਗਰਾਹਾਂ ਦਾ।
ਹਾਂ, ਉਗਰਾਹਾਂ ਦਾ ਪੱਕਾ ਪ੍ਰਧਾਨ।
ਹਾਂ ਜੀ
ਲੈ ਵੀ ਦੋਸਤੋ, ਉਗਰਾਹਾਂ ਯੂਨੀਅਨ ਦਾ ਪ੍ਰਧਾਨ ਆ ਇਹ, ਚੈੱਕ ਕਰੋ। ਤਾਰੀ ਤੇਰਾ ਨੰਬਰ ਬੋਲ ਬਾਈ।
ਹਾਂ।
ਮੇਰਾ ਨੰਬਰ ਹੈਗਾ ਬਾਈ ਅਠਾਨਵੇਂ ਸੱਤ ਸੌ ਵੀਹ ਅਠਾਰਾਂ ਦੋ ਸੌ ਵੀਹ।
ਨਾ ਸਹੀ ਆ ਤਾਂ
ਨੈਟ ਤੁਸੀਂ ਕੀ ਕਹਿਣਾ ਚਾਹਣਾਗਾ?
ਹੋਰ ਕਰਦੇ ਨੇ।
ਬਸ ਡਿੱਗੀਆਂ ਫਸੀਆਂ ਮੋਟਰਾਂ ਕੱਢਦੇ ਆ ਬਾਈ ਆਪਾਂ, ਰਾੜਾਂ ਪਾ ਕੇ ਕੱਢੀਆਂ ਨੇ ਮੋਟਰਾਂ।
ਠੀਕ ਆ
ਕੱਦੂ 'ਚ ਦੇਖੋ ਕਿਵੇਂ ਮਸ਼ੀਨ ਲਾਈ ਆ, ਜੀਰੀ ਲੱਗੀ ਪਈ ਆ ਇੱਧਰ ਕੁੱਬੇ ਬਾਈ।
ਠੀਕ ਆ ਠੀਕ ਆ। ਕਿਹੜਾ ਪਿੰਡ ਆਪਣਾ? ਠੀਕ ਆ। ਲੈ ਦੋਸਤੋ, ਬਾਈ ਦਾ ਪਿੰਡ ਕੁੱਬੇ ਹੈਗਾ, ਚੈੱਕ ਕਰ ਲਓ। ਜੇ ਤੁਹਾਡੀ ਵੀ ਕੋਈ ਮੋਟਰ ਡਿੱਗਦੀ ਆ ਜਾਂ ਫਸਦੀ ਆ ਤਾਂ ਤੁਸੀਂ ਕਢਵਾ ਸਕਦੇ ਹੋਗੇ, ਚੈੱਕ
ਮੈਂ ਇੱਥੇ ਲਾ ਦੇ ਬਾਈ,
ਚੱਪਲਾ ਪਾ ਬਾਈ।
ਕਰੋ ਤੁਸੀਂ।
ਗ੍ਰਿਪ ਚ ਪਾ ਲਾ ਹੋਰ।
ਇੱਕ ਹੋਰ ਮੇਨ ਗੱਲ, ਬਾਈ ਲਵੇ ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਸੰਦ, ਸਾਰਾ ਕੰਮ ਬਾਈ ਨੂੰ ਆਉਂਦਾ ਹੈਗਾ। ਗ੍ਰਾਈਂਡਰ ਨਾਲ ਰੱਖਦਾ, ਵੈਲਡ ਸੈੱਟ ਨਾਲ ਰੱਖਦਾ ਤੇ ਨਾਲ ਹੀ ਲਾਈਟ ਦਾ ਪ੍ਰਬੰਧ ਕਰਕੇ ਰੱਖਦਾ ਗਾ। ਕੋਈ ਵੀ ਕੰਮ ਅੜ ਜੇ ਬਾਈ ਤੋਂ ਤੁਸੀਂ ਕਢਵਾ ਸਕਦੇ ਹੋ। ਮੋਟਰ ਡਿੱਗੀ ਆ, ਫਸੀ ਆ ਜਾਂ ਰੇਤਾ ਮਾਰਦੀ ਆ ਜਾਂ ਤੁਹਾਡਾ ਬੋਰ ਬੰਦ ਪਿਆ ਗਾ, ਤੁਸੀਂ ਉਹ ਬੋਰ ਪਟਵਾਉਣਾ ਗਾ, ਕੋਈ ਵੀ ਕੰਮ ਤੁਸੀਂ ਕਰਵਾ ਸਕਦੇ ਹੋਗੇ। ਤਾਰੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ 'ਤੇ ਚੱਲਦਾ, ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋਗੇ। ਪਿੰਡ ਹੈਗਾ ਬਾਈ ਦਾ ਕੁੱਬੇ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ ਮੰਡੀ ਰਹਿ ਜਾਂਦਾ। ਲਗਭਗ ਚਾਰ ਪੰਜ ਘੰਟਿਆਂ ਦੇ ਵਿੱਚ ਵਿੱਚ ਦੋ ਸੌ ਫੁੱਟ ਤੋਂ ਆ ਬਾਈਆਂ ਨੇ ਮੋਟਰ ਚੱਕ ਕੇ ਬਾਹਰੇ ਕੱਢੀ ਹੈ। ਨਾਂ ਵਾਲਾ ਵੀ ਬਾਈਆਂ ਦਾ ਤਿੰਨ ਚਾਰ ਲੱਖ ਦਾ ਫਾਇਦਾ ਕਰਾਇਆ, ਕਿਉਂਕਿ ਲੱਖ ਰੁਪਏ ਤਾਂ ਬਾਈਆਂ ਨੇ ਮੋਟਰ ਇਹਦੀ ਬਚਾਤੀ। ਲਗਭਗ ਬਾਈ ਕਹਿੰਦਾ ਪੰਦਰਾਂ ਦਿਨ ਹੋ ਗਏ ਸੀਗੇ ਮੋਟਰ ਖੜੀ ਨੂੰ, ਤੇ ਡਿੱਗੀ ਪਈ ਸੀ।
ਕਿਹੜੀ ਕੰਪਨੀ?
ਦੋ ਤਿੰਨ ਬੰਦੇ ਪਹਿਲਾਂ ਆਏ, ਕਿਸੇ ਤੋਂ ਨਿਕਲੀ ਨਹੀਂ ਹੈਗੀ, ਬੜਾ ਜ਼ੋਰ ਲਾਇਆ ਸਾਰਿਆਂ ਨੇ ਤੇ ਇਸ ਬਾਈ ਨੇ ਮੋਟਰ ਕੱਢ ਕੇ ਆਪਦੀ ਕਲਾਕਾਰੀ ਦਿਖਾਈ ਆ। ਸੋਨੂੰ ਵੀ ਕੋਈ, ਤੁਹਾਡੇ ਵੀ ਕੋਈ ਪ੍ਰੋਬਲਮ ਆਈ ਆ, ਘਰ ਦੀ ਮੋਟਰ ਆ ਜਾਂ ਕੋਈ ਵੱਡੀ ਮੋਟਰ ਹੈ, ਤੁਸੀਂ ਇਸ ਮੁੰਡੇ ਤੋਂ ਕਢਵਾ ਸਕਦੇ ਹੋ। ਬਹੁਤ ਚੰਗਾ ਕੰਮ ਆ। ਬਾਕੀ ਤੁਸੀਂ ਬਾਬਾ ਜੀ ਦੀ ਸਪੀਚ ਸੁਣੀ ਲਈ ਹੈਗੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਇੱਦਾਂ ਦੀਆਂ ਵੀਡੀਓ ਪਾਇਆ ਕਰਾਂਗੇ ਹੁਣ, ਜਦੋਂ ਵੀ ਕੋਈ ਮੋਟਰ ਕੱਢਿਆ ਕਰਾਂਗੇ। ਤੁਸੀਂ ਸਾਡੀ ਵੀਡੀਓ ਨੂੰ ਲਾਇਕ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।
ਮੋਟਰ ਰੇਤਾ ਮਾਰਦੀ ਆ ਤਾਂ ਵੀ ਤੁਸੀਂ ਮੋਟਰ ਦੇ ਵਿੱਚ ਪੈਂਚਰ ਲਗਵਾ ਸਕਦੇ ਹੋ, ਸੰਪਰਕ ਕਰ ਸਕਦੇ ਹੋਗੇ।